ਅੱਜ ਹੁਸਿ਼ਆਰਪੁਰ ਦੇ ਮਿੰਨੀ ਸੈਕਟਰੀਏਟ ਵਿਖੇ ਪ੍ਰਾਈਵੇਟ ਕੰਪਨੀ ਦੀ ਠੱਗੀ ਦਾ ਸ਼ਿਕਾਰ ਹੋਏ ਹੁਸਿ਼ਆਰਪੁਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਲੋਕਾਂ ਵੱਲੋਂ ਟਾਂਡਾ ਤੋਂ ਆਪ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਆਪਣੀ ਸਮੱਸਿਆਵਾਂ ਤੋਂ ਜਾਣੂ ਕਰਵਾਇਆ।
ਪਤਾ ਕੀ ਹੁੰਦਾ TTS? Sir ਜੀ, ਜਨਾਬ, ਪਤਾ TTS ਕੀ ਹੁੰਦਾ? TTS ਹੁੰਦਾ ਕਿ ਜਿਹੜਾ ਆਪਾਂ ਕੋਈ ਟੈਕਸ
ਯਾਰ, ਉਹ ਜੱਸੀ ਦੇਖੀ।
ਟ੍ਰੇਡ ਦਾ ਕੋਈ ਵੀ ਲੈ ਸਕਦਾ, ਟ੍ਰੇਡ ਦਾ ਕੋਈ ਵੀ ਲੈ ਸਕਦਾ, ਉਹਦੇ 'ਚ ਕੋਈ ਆਬਜੈਕਸ਼ਨ ਨਹੀਂ, ਠੀਕ ਹੈ ਨਾ? ਉਹ ਕੋਈ ਵੀ ਅਪਲਾਈ ਕਰ ਸਕਦਾ। ਹੁਣ ਮੇਨ ਮਕਸਦ ਇਹ ਹੈ ਕਿ ਤੁਹਾਡੇ ਪੈਸੇ ਲਏ ਹੋਏ ਆ, ਤੁਸੀਂ ਉਹ 'ਚ ਪੈਸੇ ਉਹਦਾ ਆਫਿਸ ਸੀਲ ਕਰ ਦਈਏ, ਜਿਹੜੀ ਸਾਡੇ ਕੋਲ ਪਾਵਰ ਆ। ਚਲੋ ਕੋਈ ਨਹੀਂ, ਮੇਰੇ ਤਾਂ ਧਿਆਨ 'ਚ ਤੁਸੀਂ ਅੱਜੇ ਲਿਆਂਦਾ ਨਾ, ਉਹ ਵੀ ਮਿਲੇ। ਮੇਰੇ
ਲੀਡ ਵਿੱਚ ਹੀ ਲੱਗੀ ਰਹਿਣ ਦਿੰਦਾ, ਕੱਢਦਾ ਨਹੀਂ ਬਾਹਰ।
ਦੱਸਿਆ ਕਿ ਗੜ੍ਹ ਤੋਂ ਆਏ ਆ, ਫੋਨ ਕਰਨ ਲੱਗਾ ਤੋਂ ਕਿੱਥੇ ਆ ਗਿਆ? ਮੈਂ ਤਾਂ ਪਤਾ ਨਹੀਂ ਨਾ।
ਫੋਟੋ ਮਾਰ ਲਈ ਵਿੱਚ।
ਜੋ ਕਾਰਵਾਈ ਹੈ ਰਜਿਸਟਰ ਖੁੱਲ੍ਹਾ, ਅਸੀਂ ਉਹ ਰਿਫੰਡ ਕਰਾ ਦਿੰਦੇ ਹਾਂ, ਠੀਕ ਹੈ ਨਾ? ਤੁਸੀਂ
ਸਾਈਡ ਤੇ ਕਰਾ ਲਾ।
ਅਸੀਂ ਤਾਂ ਤੁਹਾਡੇ ਨਾਲ ਸੀਲ ਕਰਨਾ, ਅਸੀਂ ਉਹਦੇ ਸੀਲ ਕਰ
ਕਰ ਰਹੇ ਆ ਰੇਡ ਸਰ।
ਜੇਲਾਂ ਹੁਣ ਗਏ ਨਾ, ਮੇਰੇ ਨਾਲ ਲਾਈਵ ਹੋ ਕੇ ਤੁਸੀਂ ਉੱਥੇ ਲੋਕੇਸ਼ਨ ਤੇ, ਠੀਕ ਹੈ, ਲਾਈਵ ਹੋ ਕੇ ਮੇਰੇ ਨਾਲ ਜਾਣਗੇ ਲੋਕੇਸ਼ਨ, ਮੈਂ ਦੇਖੋ।
ਸਰ ਜੀ, ਜਿਹੜੇ 13-14 ਬੰਦੇ ਪੇਮੈਂਟ ਲੋਕਾਂ ਦੀ ਲੈਣ ਜਾਂਦੇ ਸੀਗੇ, ਉਹਨਾਂ 13-14 ਬੰਦਿਆਂ ਤੇ ਇਹਨਾਂ ਨੇ ਕੇਸ, ਅਸੀਂ ਉਹ ਦੇਖੋ ਕੇਸ
ਹਰਾਸਮੈਂਟ ਦਾ ਦੇਖੋ, ਗੱਲ ਸੁਣੋ, ਜਾਂ ਤਾਂ ਕਹੋ ਨੀ ਤੁਹਾਡਾ ਕਿਸੇ ਨੇ ਸਪੋਰਟ ਕੀਤੀ ਹੋਵੇ ਅਗਲਾ।
ਕਿਸੇ ਥਾਣੇ ਦੇ ਵਿੱਚ ਕੰਪਲੇਂਟ ਕੇਸ ਕੋਈ ਵੀ ਪਾ ਸਕਦਾ, ਉਹ ਹਰੇਕ ਨੂੰ ਅਧਿਕਾਰ ਹੈ, ਉਹਦਾ ਕੋਈ ਸੈਂਸ ਨਹੀਂ ਹੁੰਦੀ, ਉਹ ਨਾ ਡਰੋ ਐਵੇਂ ਤੁਹਾਨੂੰ
ਡਰਾਉਣ ਵਾਸਤੇ ਹੁੰਦਾ ਤਾਂ।
2 ਲੱਖ ਰੁਪਈਆ ਮੇਰੀ ਕੁੜੀ ਤੇ ਲੱਗ ਚੁੱਕਾ ਇਸ ਵੇਲੇ। ਇਸ ਵੇਲੇ ਮੰਜੇ ਤੇ ਪਈ ਆ, ਉਹ ਲੱਤ
ਦੇਖੋ, ਡਿਪਟੀ ਸਾਹਿਬ ਖੜੇ ਆ, ਅੱਜ ਹੀ ਸ਼ਾਮ ਤੱਕ ਮੈਨੂੰ ਕੋਈ ਮੋਬਾਈਲ ਦੇ ਦਿਓ। ਡਿਪਟੀ ਸਾਹਿਬ ਫੋਨ ਕਰਕੇ ਤਾਂ ਮੈਨੂੰ
ਇੱਕ ਸਾਲ ਦੇ ਵਿੱਚ ਪੂਨਮ ਮੈਡਮ ਨੇ ਮੈਨੂੰ 2 ਦਿਨ ਦਾ ਟਾਈਮ ਦਿੱਤਾ, ਬਾਅਦ ਦੇ ਵਿੱਚ ਉਹਨੇ ਫੋਨ ਨਹੀਂ ਚੁੱਕਿਆ। ਪੂਨਮ ਮੈਡਮ ਦੀ ਸਾਲ ਹੋ ਗਿਆ ਅੱਜ ਉਹ ਪੈਰਾਲਾਈਜ਼ ਉੱਤੇ ਬੋਲ ਵੀ ਨਹੀਂ ਸਕਦਾ। ਮੈਂ ਪਾਗਲ ਨਹੀਂ ਹੋਣਾ ਤਾਂ ਹੋਰ ਕੀ।
ਬੰਦ ਕਰੋ ਅੰਕਲ ਜੀ। ਨਾਮ ਹੈ ਤੁਹਾਡਾ?
ਜਸਵੀਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜਪੁਰ ਭਾਈਆਂ।
ਠੀਕ ਹੈ ਜੀ, ਕਿਹੜੀ ਕੰਪਨੀ ਹੈ?
ਇਹ ਕੰਪਨੀ ਦਾ ਨਾਮ ਹੈਗਾ Yashraj Home Solution Private Limited company.
ਕਿੱਥੇ ਦੀ ਹੈ ਇਹ?
ਇਹ ਗੜ੍ਹਦੀਵਾਲਾ ਦੀ ਕੰਪਨੀ ਹੈਗੀ ਆ।
ਕੀ ਕਹਿ ਕੇ ਤੁਹਾਨੂੰ ਇਹਨਾਂ ਨੇ ਭਰੋਸੇ ਦੇ ਵਿੱਚ ਲਿਆ ਸੀ ਤੇ ਕੀ ਤੁਹਾਡੇ ਨਾਲ ਧੋਖਾ ਹੋਇਆ?
ਇਹਨਾਂ ਨੇ ਜਦੋਂ ਸ਼ੁਰੂ ਕੀਤਾ ਸੀਗਾ, ਅਸੀਂ ਤੁਹਾਨੂੰ ਸੇਵਿੰਗ ਪਲਾਨ ਦੇਵਾਂਗੇ, ਰੋਜ਼ਗਾਰ ਦੇਵਾਂਗੇ, ਕਿ ਅੱਜ ਕੱਲ੍ਹ ਤੁਸੀਂ ਕੰਮ ਕਰਦੇ ਆ ਬਾਹਰ, ਇੱਕ 400 ਰੁਪਈਆ ਕਮਾਉਂਦੇ ਆ, ਕਿ ਪੂਰਾ ਦਿਨ ਤੁਹਾਨੂੰ ਮਿਹਨਤ ਕਰਨੀ ਪੈਂਦੀ ਆ ਤੇ 300 ਰੁਪਈਆ, 400 ਰੁਪਈਆ ਦਿਹਾੜੀ ਮਿਲਦੀ ਆ। ਜੇ ਤੁਸੀਂ ਸਾਡੇ ਨਾਲ ਜੁੜੋਗੇ, ਇਹ ਸੇਵਿੰਗ ਪਲਾਨ ਆ, ਤੁਹਾਡਾ ਪੈਸਾ ਵੀ ਜੁੜੇਗਾ ਔਰ ਤੁਸੀਂ ਇਨਕਮ ਵੀ ਸੋਹਣੀ ਲੈ ਸਕਦੇ ਆ ਇਹਦੇ ਵਿੱਚੋਂ। ਜੇ ਤੁਸੀਂ ਪਰ ਪਰਸਨ ਨੂੰ ਸ਼ੁਰੂ ਕਰਵਾਉਂਦੇ ਆ, ਤੁਹਾਨੂੰ 500 ਰੁਪਈਆ ਡਾਇਰੈਕਟ ਮਿਲੇਗਾ। TDS ਕੱਟ ਕੇ, 50 ਰੁਪਏ TDS ਕੱਟ ਕੇ ਤੁਹਾਨੂੰ 450 ਰੁਪਈਆ ਮਿਲੇਗਾ। ਪਹਿਲਾਂ ਤਾਂ ਇਹਨਾਂ ਨੇ ਬਹੁਤ ਸੋਹਣਾ ਚਲਾਇਆ।
ਕਿੰਨੇ ਬੰਦੇ ਇਹਨਾਂ ਦੇ ਝਾਂਸੇ ਦੇ ਵਿੱਚ ਆਏ ਹੋ ਹੁਣ?
ਘੱਟੋ ਘੱਟ 35,000 ਬੰਦਾ ਜਿਹੜਾ ਇਹਨਾਂ ਦੇ ਝਾਂਸੇ ਵਿੱਚ ਆ ਚੁੱਕਾ ਹੈ।
ਇਕੱਲੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਕਿ ਪੂਰੇ ਪੰਜਾਬ?
ਹੁਸ਼ਿਆਰਪੁਰ ਜ਼ਿਲ੍ਹੇ ਦਾ ਕਿ ਪੂਰੇ ਪੰਜਾਬ ਜ਼ਿਲ੍ਹੇ ਦੇ ਵਿੱਚ ਆਏ।
ਕਿੰਨਾ ਕਿੰਨਾ ਰੁਪਇਆ ਲੱਗਾ ਹੋਇਆ ਇਹਨਾਂ ਤੇ?
ਇਹਨਾਂ ਤੇ ਹੁਣ ਤੱਕ ਜੋ ਟਰੇਸ ਹੋਇਆ ਹੈਗਾ ਆ, 74 ਲੱਖ ਤੋਂ ਪਹਿਲਾਂ ਹੋਇਆ ਸੀਗਾ, ਇਹ ਸੌਰੀ, 2 ਲੱਖ 74, 2 ਕਰੋੜ 74 ਲੱਖ। ਉਸ ਤੋਂ ਬਾਅਦ ਜਿਹੜੀ ਅਮਾਉਂਟ ਹੋਈ ਆ, 4 ਕਰੋੜ ਤੋਂ ਉੱਪਰ ਹੋ ਗਈ ਆ।
ਠੀਕ ਹੈ, ਇਹਦੇ ਵਿੱਚ ਹੁਣ ਪਰਚਾ ਵੀ ਦਰਜ ਹੋ ਗਿਆ ਜੀ?
ਇਹ ਹਾਂ, ਜਿਹਨੇ ਇਹ ਪਰਚੇ ਸਾਰੇ ਇਸ ਤਰ੍ਹਾਂ ਦਰਜ ਹੋਏ ਆ ਕਿ ਜਿਹੜੇ 14 ਬੰਦੇ ਪੇਮੈਂਟ ਇਹਨਾਂ ਤੋਂ ਲੈਣ ਜਾਂਦੇ ਸੀਗੇ, ਜਿਨ੍ਹਾਂ ਦੇ ਜਿੱਦਾਂ ਕਹਿੰਦੇ ਸੀ ਕਿ 12 ਮਹੀਨੇ ਤੁਸੀਂ ਸਾਨੂੰ ਪੇਮੈਂਟ ਦਿਓ, 12 ਮਹੀਨੇ ਬਾਅਦ ਤੁਹਾਡਾ 12,000 ਰੁਪਈਆ 3.8% ਦੇ ਹਿਸਾਬ ਨਾਲ ਤੁਹਾਨੂੰ ਵਿਆਜ ਲਾ ਕੇ ਪੈਸਾ ਮਿਲੇਗਾ, 12,500 ਰੁਪਈਆ ਤੁਹਾਨੂੰ ਵਾਪਸ ਕੀਤਾ ਜਾਊਗਾ। ਜਿਨ੍ਹਾਂ ਦੇ 12 ਮਹੀਨੇ ਪੂਰੇ ਹੋ ਜਾਂਦੇ ਸੀਗੇ, ਉਹਨਾਂ ਨੂੰ ਵੀ ਇਹ 14ਵੇਂ ਮਹੀਨੇ ਦੀ ਵੈਰੀਫਿਕੇਸ਼ਨ ਤੋਂ ਬਾਅਦ ਤੇ 13ਵੇਂ ਮਹੀਨੇ ਦੀ ਵੈਰੀਫਿਕੇਸ਼ਨ ਤੋਂ ਬਾਅਦ 14ਵੇਂ ਮਹੀਨੇ ਤੁਹਾਨੂੰ ਜਿਹੜੀ ਪੇਮੈਂਟ ਇਹ ਟੋਟਲ 14 ਬੰਦਿਆਂ ਤੇ ਨਹੀਂ ਪਰਚਾ ਦਰਜ ਕਰਵਾਇਆ।
ਕਿੰਨੇ ਜਣਿਆਂ ਤੇ ਪਰਚਾ ਦਰਜ ਹੋਇਆ ਟੋਟਲ? ਠੀਕ ਹੈ, ਜਿਹੜੇ ਕੰਪਨੀ ਦੇ 14 ਬੰਦੇ ਆ?
ਜਿਹੜੇ ਨਹੀਂ, ਕੰਪਨੀ ਦੇ ਕੋਲੋਂ ਪੈਸਾ ਲੈਣ ਜਾਂਦੇ ਸੀਗੇ, ਜਿਹੜੇ ਮੇਨ ਬੰਦੇ ਪੈਸੇ ਲੈਣ ਜਾਂਦੇ ਸੀ, ਕੰਪਨੀ ਨੇ ਉਹਨਾਂ ਬੰਦਿਆਂ ਤੇ ਹਰਾਸਮੈਂਟ ਦਾ ਪਰਚਾ ਲਗਾਇਆ।
ਪਰਚਾ ਦਰਜ ਕੰਪਨੀ ਤੇ ਕਿੰਨੇ ਜਣਿਆਂ ਤੇ ਹੋਇਆ ਦਰਜ?
ਕੰਪਨੀ ਦੇ ਤਿੰਨ ਬੰਦਿਆਂ ਤੇ ਪਰਚਾ ਦਰਜ ਹੋਇਆ।
ਕਿੰਨੇ ਅਰੈਸਟ ਹੋਏ ਉਹਨਾਂ ਚੋਂ?
ਉਹਨਾਂ ਚੋਂ ਇੱਕ ਅਰੈਸਟ ਹੋਇਆ ਪੁਸ਼ਪਿੰਦਰ ਸਿੰਘ, ਤੇ ਪੂਨਮ ਸ਼ਰਮਾ ਤੇ ਮੋਹਿਤ ਸ਼ਰਮਾ ਜਿਹੜੇ ਹੈਗੇ ਉਹ ਹਜੇ ਤੱਕ ਬਾਹਰ ਆ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਗਿਆ।
ਠੀਕ ਹੈ, ਨਾਮ ਹੈ ਤੁਹਾਡਾ?
ਮੇਰਾ ਨਾਮ ਸੋਮਨਾਥ ਜੀ।
ਸੋਮਨਾਥ ਜੀ, ਅੱਜ ਵਿਧਾਇਕ ਜਸਵੀਰ ਰਾਜਾ ਨਾਲ ਵੀ ਤੁਸੀਂ ਮੁਲਾਕਾਤ ਕੀਤੀ ਹੈ, ਕੀ ਉਹਨਾਂ ਨੇ ਭਰੋਸਾ ਦਿੱਤਾ ਹੁਣ ਇਸ ਮਾਮਲੇ 'ਚ?
ਉਹਨਾਂ ਨੇ ਇਸੇ ਕਰਕੇ ਸਾਨੂੰ ਦਿਲਾਸਾ ਦਿੱਤਾ ਕਿ ਅੱਜ ਹੀ ਸੀਲ ਕੀਤਾ ਜਾਊਗਾ। ਜਿੱਥੇ ਵੀ ਉਹਨਾਂ ਦੇ ਦੋਨੇ ਹੀ MD ਆ, ਉਹਨਾਂ ਦੇ ਨਾਲ ਦੇ ਆ ਦੋ ਹੀ ਜਿਹੜੇ ਹਜੇ ਬਾਹਰ ਘੁੰਮਦੇ ਆ, ਉਹਨਾਂ ਨੂੰ ਵੀ ਤੁਹਾਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਸੀ ਮਤਲਬ ਅਰੈਸਟ ਕੀਤਾ ਜਾਊਗਾ।
ਤੇ ਤੁਸੀਂ ਹਾਂਜੀ।
ਹਾਂ, ਲੇਕਿਨ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੀ ਸੁਣਦੇ, ਇੱਕ ਸਾਲ ਹੋ ਗਿਆ ਸੀ। ਅੱਜ ਸਾਨੂੰ ਰਿੰਕੂ ਜੀ ਹੁਣਾਂ ਨੇ ਭੇਜਿਆ, MP ਸਾਹਿਬ ਨੇ, ਤੇ ਕਿ ਤੁਸੀਂ SSP ਸਾਹਿਬ ਨੂੰ ਮਿਲੋ, ਪਰ ਅੱਜ ਵੀ ਇਹਨਾਂ ਨੇ SSP ਸਾਹਿਬ ਦੇ ਨਾਲ ਸਾਨੂੰ ਮੁਲਾਕਾਤ ਨਹੀਂ ਕਰਾਈ, ਨਾ ਸਾਨੂੰ ਮਿਲਾਇਆ। ਲੇਕਿਨ ਫੇਰ ਵੀ ਬਾਹਰ ਸਾਨੂੰ MLA ਸਾਹਿਬ ਮਿਲ ਗਏ, ਉਹਨਾਂ ਨੇ ਸਾਨੂੰ, ਗੜ੍ਹਦੀਵਾਲ ਵਾਲਿਆਂ ਨੇ ਸਾਨੂੰ ਹੌਸਲਾ ਦਿੱਤਾ, ਸਾਨੂੰ ਦਿੱਤਾ।
ਇਹਨਾਂ ਨੇ ਨਹੀਂ ਮਿਲਾਇਆ SSP ਨਾਲ?
ਸਾਨੂੰ ਅੱਜ ਵੀ ਨਹੀਂ ਮਿਲਾਉਣ ਦਿੱਤਾ, ਕਿਸੇ ਨੇ ਵੀ ਨਹੀਂ ਮਿਲਾਉਣ ਦਿੱਤਾ, ਪਹਿਲਾਂ ਹੀ ਬਾਹਰੋਂ ਭੇਜ ਦਿੱਤਾ। ਮੈਂ ਤਾਂ ਚਾਰ ਗੇੜੇ ਮਾਰ ਗਿਆ ਜੀ।
ਕੀ ਮੰਗ ਆ, ਆਪਣੀ ਮੰਗ ਕੀ?
ਮੇਰੀ ਮੰਗ ਇਹੀ ਆ ਜੀ, ਨਾ ਮੈਨੂੰ ਕੇਸ ਨਾਲ ਮਤਲਬ ਆ, ਨਾ ਮੈਨੂੰ ਸੀਲ ਨਾਲ ਮਤਲਬ ਆ, ਨਾ ਮੈਨੂੰ ਉਹਨਾਂ ਨੂੰ ਅੰਦਰ ਦੇਣ ਦਾ ਮਤਲਬ ਆ ਕਿ ਉਹਨਾਂ ਨੂੰ ਅੰਦਰ ਦਿੱਤਾ ਜਾਵੇ। ਸਾਨੂੰ ਤਾਂ ਇਹੀ ਆ ਕਿ ਜਿਹੜੀ ਸਾਡੀ ਬੇਟੀ ਬਿਮਾਰ ਹੋ ਚੁੱਕੀ ਆ, 1 ਸਾਲ ਤੋਂ 1.5 ਸਾਲ ਤੋਂ ਪਰੇਸ਼ਾਨ ਕੀਤਾ, ਜਿਹੜੀ ਉਹ ਮੰਜੇ ਤੇ ਪਈ ਆ, ਉਹਨਾਂ ਨੂੰ ਸਾਨੂੰ ਪੈਸਾ ਦਿੱਤਾ ਜਾਵੇ।
ਜਿਹੜਾ ਤੁਸੀਂ ਪੈਸਾ ਜਮ੍ਹਾਂ ਕਰਾਇਆ ਵਾਪਸ ਕੀਤਾ ਜਾਵੇ।
ਪੈਸਾ ਸਾਨੂੰ ਪੈਸੇ ਨਾਲ ਮਤਲਬ ਆ, ਸਾਨੂੰ ਕੇਸਾਂ ਨਾਲ ਮਤਲਬ ਨਹੀਂ, ਸਾਨੂੰ ਇਹਨਾਂ ਨੂੰ ਅੰਦਰ ਦੇਣ ਦਾ ਮਤਲਬ ਨਹੀਂ।